nangal ਸ਼ਹਿਰ ਦੇ ਵਿੱਚ ਦੁਸ਼ਹਿਰੇ ਦੇ ਚੱਲਦੇ police ਦੇ ਟ੍ਰੈਫਿਕ ਇੰਤਜ਼ਾਮਾਂ ਦੀ ਖੁੱਲੀ ਪੋਲ, ਜਾਮ ਦੇ ਵਿੱਚ ਕੁਰਲਾਉਂਦੇ ਰਹੇ ਲੋਕ। nangal ਦੇ ਮੇਨ ਚੌਂਕਾਂ ਉੱਤੇ ਨਹੀਂ ਵਿਖਾਈ ਦਿੱਤੀ ਟ੍ਰੈਫਿਕ police. ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV prime. Nangal ਦੇ ਵਿੱਚ ਅੱਜ ਦੁਸ਼ਹਿਰੇ ਦੇ ਮੌਕੇ ਪ੍ਰਸ਼ਾਸਨ ਦੇ ਆਦੇਸ਼ਾਂ ਤੋਂ ਬਾਅਦ ਵੀ ਟ੍ਰੈਫਿਕ ਦੀ ਸਮੱਸਿਆ ਬਣੀ ਰਹੀ। ਦੁਸ਼ਹਿਰਾ ਵੇਖਣ ਆਏ ਲੋਕਾਂ ਨੂੰ ਦੁਸ਼ਹਿਰਾ ਗਰਾਊਂਡ ਤੱਕ ਪਹੁੰਚਣ ਦੇ ਵਿੱਚ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ। ਪ੍ਰਸ਼ਾਸਨ ਦੇ ਕੀਤੇ ਹੋਏ ਦਾਅਵੇ ਜ਼ਮੀਨੀ ਲੈਵਲ ਤੇ ਵੇਖਣ ਨੂੰ ਨਹੀਂ ਮਿਲੇ, ਜਿਸ ਦੇ ਨਤੀਜੇ ਵਜੋਂ ਦੁਸ਼ਹਿਰਾ ਗਰਾਊਂਡ ਅਤੇ ਬਾਜ਼ਾਰਾਂ ਦੇ ਵਿੱਚ ਪਹੁੰਚਣ ਵਾਲੇ ਲੋਕਾਂ ਨੂੰ ਭਾਰੀ ਮੁਸ਼ਕਲ ਕਰਨੀ ਪਈ, ਕਿਉਂਕਿ nangal ਦੇ ਹਰ ਚੌਂਕ ਉੱਤੇ ਜਾਮ ਵੇਖਣ ਨੂੰ ਮਿਲਦਾ ਰਿਹਾ। ਇੱਥੋਂ ਤੱਕ ਕਿ ਇਸ ਜਾਮ ਦੇ ਵਿੱਚ ਵੱਡੇ ਵਾਹਨ ਟਰੱਕ ਵੀ ਫਸੇ ਹੋਏ ਦਿਖਾਈ ਦਿੱਤੇ। ਹੱਦ ਤਾਂ ਉਦੋਂ ਹੋ ਗਈ ਜਦੋਂ ਇੱਕ ਐਂਬੂਲੈਂਸ ਵੀ nangal ਦੇ ਟ੍ਰੈਫਿਕ ਜਾਮ ਦੇ ਵਿੱਚ ਫਸੀ ਰਹੀ। ਪ੍ਰਸ਼ਾਸਨ ਨੂੰ ਪਤਾ ਸੀ ਕਿ ਸ਼ਾਮ ਨੂੰ ਦੁਸ਼ਹਿਰੇ ਦੇ ਚੱਲਦੇ ਹੋਏ nangal ਸ਼ਹਿਰ ਦੇ ਵਿੱਚ ਆਵਾਜਾਈ ਜ਼ਿਆਦਾ ਹੋਣ ਵਾਲੀ ਹੈ, ਪਰ ਗਵਾਲਥਾਈ ਸਾਈਡ ਤੋਂ ਆਉਣ ਵਾਲੇ ਵੱਡੇ ਵੱਡੇ ਟਰੱਕਾਂ ਨੂੰ ਕੁਝ ਸਮਾਂ ਰੋਕਣ ਦੇ ਇੰਤਜ਼ਾਮ police ਪ੍ਰਸ਼ਾਸਨ ਵੱਲੋਂ ਨਹੀਂ ਕੀਤੇ ਗਏ, ਜਿਸ ਦੇ ਨਤੀਜੇ ਵਜੋਂ ਵੱਡੇ ਵੱਡੇ ਟਰੱਕ ਵੀ ਟ੍ਰੈਫਿਕ ਜਾਮ ਦੇ ਵਿੱਚ ਫਸੇ ਹੋਏ ਵਿਖਾਈ ਦਿੱਤੇ। ਇੰਨਾ ਹੀ ਨਹੀਂ, ਭਾਖੜਾ ਤੋਂ nangal ਮੁੱਖ ਮਾਰਗ ਉੱਤੇ ਸੜਕ ਦੇ ਕਿਨਾਰੇ ਟੂ ਵੀਲਰ ਅਤੇ ਫੋਰ ਵੀਲਰ ਆਪਣੀ ਮਰਜ਼ੀ ਦੇ ਨਾਲ ਖੜੇ ਰਹੇ ਅਤੇ ਜਾਮ ਦੀ ਸਥਿਤੀ ਬਣੀ ਰਹੀ। nangal ਸ਼ਹਿਰ ਦੇ ਮੁੱਖ ਚੌਂਕ ਅਤੇ ਸਭ ਤੋਂ ਜ਼ਿਆਦਾ ਰਸ਼ ਰਹਿਣ ਵਾਲੇ ਭਾਖੜਾ nangal ਰੋਡ ਉੱਤੇ ਕੋਈ ਵੀ police ਜਵਾਨ ਡਿਊਟੀ ਉੱਤੇ ਦਿਖਾਈ ਨਹੀਂ ਦਿੱਤਾ ਜਾਂ ਫਿਰ ਕੋਈ ਵੀ ਬੈਰੀਕੇਡ ਇਸ ਮਾਰਗ ਉੱਤੇ ਵਿਖਾਈ ਨਹੀਂ ਦਿੱਤੀ। nangal ਦੀ ਅੱਡਾ ਮਾਰਕੀਟ ਹੋਵੇ ਜਾਂ ਮੇਨ ਮਾਰਕੀਟ, ਇਹਨਾਂ ਦੇ ਵਿੱਚ auto rickshaw, two wheeler, four wheeler ਬੇਰੋਕ ਟੋਕ ਲੰਘਦੇ ਰਹੇ ਅਤੇ ਬਾਜ਼ਾਰ ਦੇ ਵਿੱਚ ਜਾਮ ਲੱਗਿਆ ਰਿਹਾ। nangal ਦੇ ਸ਼ਹਿਰ ਵਾਸੀਆਂ ਦਾ ਕਹਿਣਾ ਹੈ ਕਿ ਉਹ ਪੂਰੀ ਸ਼ਾਮ ਜਾਮ ਦੇ ਵਿੱਚ ਫਸੇ ਰਹੇ, ਪਰ police ਦਾ ਕੋਈ ਜਵਾਨ ਨਜ਼ਰ ਨਹੀਂ ਆਇਆ। ਇੱਥੋਂ ਤੱਕ ਕਿ ਕੁਝ ਲੋਕ ਦੁਸ਼ਹਿਰਾ ਗਰਾਊਂਡ ਤੱਕ ਹੀ ਨਹੀਂ ਪਹੁੰਚ ਸਕੇ। ਪ੍ਰਸ਼ਾਸਨ ਦੇ ਆਦੇਸ਼ ਅਤੇ ਜ਼ਮੀਨੀ ਹਕੀਕਤ ਦੇ ਵਿੱਚ ਭਾਰੀ ਅੰਤਰ ਦਿਖ ਰਿਹਾ ਸੀ, ਜਿਸ ਤੋਂ ਸਾਫ਼ ਸਮਝ ਲੱਗ ਰਿਹਾ ਸੀ ਕਿ ਪ੍ਰਸ਼ਾਸਨ ਨੇ ਦੁਸ਼ਹਿਰੇ ਦੇ ਮੌਕੇ ਮਹਿਜ ਖਾਨਾ ਪੂਰਤੀ ਹੀ ਕੀਤੀ ਹੈ। ਪਰ ਵੱਡਾ ਸਵਾਲ, nangal ਦੀ ਟ੍ਰੈਫਿਕ police ਅੱਜ ਕਿੱਥੇ ਸੀ? nangal ਤੋਂ Punjab TV prime ਦੇ ਲਈ rakeshrana ਦੀ ਰਿਪੋਰਟ।